ਲਓ ਜੀ, ਪੰਜਾਬ ਦਾ ਬਦਲਦਾ ਹੋਇਆ ਮੌਸਮ ਤੇ ਰੁੱਤ ਰੰਗਲੀ।
ਹੈਲੋ ਦੋਸਤੋ, ਅੱਜ ਦੇ ਮੌਸਮ ਦੇ ਵਿੱਚ ਤੁਹਾਨੂੰ ਤਬਦੀਲੀ ਦਿਖਾਵਾਂਗੇ। ਵੀਡੀਓ ਦੇ ਬਲੌਗ ਦੇ ਵਿੱਚ ਬਣੇ ਰਹੋ ਅੱਜ ਦੀ ਵੀਡੀਓ ਦੇ ਵਿੱਚ, ਤੇ ਤੁਹਾਨੂੰ ਮੌਸਮ ਦੀ ਜਾਣਕਾਰੀ ਦਵਾਂਗੇ। ਤੇ ਜੋ ਕਿ ਪੰਜਾਬ ਦਾ ਮੌਸਮ ਬਹੁਤ ਸੁਹਾਵਣਾ ਬਣ ਗਿਆ, ਤੇ ਅੱਜ ਤਾਂ ਉਹ ਕੰਮ ਹੋ ਗਿਆ ਕਿ ਮਾਲ ਪੂੜੇ ਇਹ ਸਾਉਣ ਮਹੀਨੇ ਦੇ ਵਿੱਚ ਪੱਕਦੇ ਹੁੰਦੇ ਨੇ, ਤੇ ਅੱਜ ਮੌਸਮ ਵਧੀਆ ਸੁਹਾਵਣਾ ਬਣ ਗਿਆ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਲਓ ਜੀ, ਸਾਡੇ ਇਸ ਬੈਕ ਸਾਈਡ ਮੌਸਮ ਦਾ ਹਾਲ ਤੁਸੀਂ ਦੇਖੋ, ਕਿੰਨਾ ਸੋਹਣਾ ਤੇ ਵਧੀਆ ਮੌਸਮ ਹੋ ਚੁੱਕਾ ਹੈ, ਤੇ ਵੀਡੀਓ ਦੇ ਬਲੌਗ ਦੇ ਵਿੱਚ ਬਣੇ ਰਹੋ। ਬੱਦਲ ਤਿਆਰ ਹੋ ਗਿਆ, ਕਣਮਣ ਕਣੀ ਪੈਣੀ ਸ਼ੁਰੂ ਹੋ ਗਈ, ਤੇ ਅੱਜ ਪੂਰਾ ਤੁਹਾਨੂੰ ਮੀਂਹ ਦਾ ਮਾਹੌਲ ਦਿਖਾਵਾਂਗੇ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਪਿੰਡ ਦਾ ਮਾਹੌਲ ਦੇਖੋ ਤੁਸੀਂ, ਸਾਹਮਣੇ ਕਬੂਤਰ ਕਿੰਨਾ ਆਨੰਦ ਲੈ ਰਹੇ ਨੇ ਮੌਸਮ ਦਾ, ਤੇ ਪੂਰਾ ਆਨੰਦ ਲੈ ਰਹੇ ਨੇ ਮੌਸਮ ਵਧੀਆ। ਕਿਣਮਿਣ ਕਣੀਆਂ ਪੈ ਰਹੀਆਂ ਨੇ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਬੱਦਲਵਾਈ ਹੋ ਗਈ, ਤੇ ਅੱਜ ਤਾਂ ਬਈ ਚਾਹ ਨਾਲ ਪਕੌੜੇ ਜ਼ਰੂਰ ਬਣਦੇ ਆ। ਤੇ ਆਓ ਤੁਹਾਨੂੰ ਅੱਗੇ ਵੀਡੀਓ ਦਾ ਵਿਊ ਦਿਖਾਵਾਂਗੇ, ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜੋ ਕਿ ਪੰਜਾਬ ਦਾ ਮੌਸਮ ਇਸ ਤਰ੍ਹਾਂ ਦਾ ਹੋ ਚੁੱਕਾ ਹੈ, ਠੰਡਾ ਸਾਉਣ ਮਹੀਨਾ। ਮੀਂਹ ਬਹੁਤ ਪੈਣ ਲੱਗ ਗਿਆ। ਦੇਖੋ ਜੀ, ਅਸੀਂ ਤਾਂ ਬਰੋਟੇ ਦੇ ਥੱਲੇ ਖੜ੍ਹ ਗਏ, ਤੇ ਮੌਸਮ ਵੀ ਬਹੁਤ ਠੰਡਾ ਹੋ ਗਿਆ, ਤੇ ਮੀਂਹ ਜ਼ਿਆਦਾ ਵੱਧ ਗਿਆ, ਸਪੀਡ ਵੀ ਵੱਧ ਗਈ ਮੀਂਹ ਦੀ, ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਗਈ। ਤੇ ਲਓ ਜੀ, ਵੀਡੀਓ ਦੇ ਵਿੱਚ ਬਣੇ ਰਹੋ। ਤੇ ਇਹ ਭਾਖੜਾ ਨੰਗਲ ਡੈਮ ਤੋਂ ਆ ਰਹੀ ਹੈ, ਤੇ ਮੌਸਮ ਮੀਂਹ ਦਾ ਹੋਣ ਕਰਕੇ ਪਾਣੀ ਦੇਖ ਲਓ ਕਿੰਨਾ ਵਧੀਆ। ਲਓ ਜੀ, ਜਾਲ ਖੇੜੀ ਭਾਖੜਾ ਗ੍ਰਿਡ ਦੇ ਹੈੱਡ ਤੇ ਵਿਊ ਦੇਖੋ ਕਿੰਨਾ ਵਧੀਆ ਵਿਊ ਆ, ਮੌਸਮ ਵੀ ਵਧੀਆ ਸੁਹਾਣਾ ਹੋ ਚੁੱਕਿਆ, ਘੈਂਟ ਵਿਊ ਆ। ਤੁਸੀਂ ਦੇਖੋ ਅੰਬ ਲੱਗੇ ਹੋਏ ਨੇ, ਕਿੰਨਾ ਘੈਂਟ ਵਿਊ। ਲਓ ਜੀ, ਬਾਂਦਰ ਮੀਂਹ ਦੇ ਵਿੱਚ ਲੈ ਰਹੇ ਨਜ਼ਾਰੇ। ਉਹ ਕੀ ਹਾਲ ਆ ਸੋਹਣਿਆ, ਦੇਖੀ ਕਿਵੇਂ ਬੈਠਾ। ਲਓ, ਮੌਸਮ ਦਾ ਆਨੰਦ ਲੈ ਰਹੇ।